ਜਿੱਥੇ ਤੇ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ, ਥਾਂ-ਥਾਂ ਤੇ ਨਾਕੇ ਚੈਕਿੰਗਾਂ ਹੋ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਚੋਰ ਬੇਖੌਫ ਘੁੰਮ ਰਹੇ ਨੇ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਜਾਂ ਆਮ ਲੋਕਾਂ ਦਾ ਬਿਲਕੁਲ ਵੀ ਕੋਈ ਡਰ ਖੌਫ ਨਹੀਂ ਰਿਹਾ ਤੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਆਏ ਦਿਨੀ ਅੰਜਾਮ ਦੇ ਰਹੇ ਨੇ। ਤੇ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਖਾਲਸਾ ਕਾਲਜ ਦੇ ਬਾਹਰ ਖੜੀ ਐਕਟਿਵਾ ਨੂੰ ਚੋਰ ਚੁੱਕ ਕੇ ਫਰਾਰ ਹੋ ਗਿਆ। ਇਹਨਾਂ ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਚੋਰ ਆਉਂਦਾ ਹੈ, ਆਰਾਮ ਦੇ ਨਾਲ ਐਕਟਿਵਾ ਦੇ ਆਲੇ ਦੁਆਲੇ ਗੇੜੇ ਦਿੰਦਾ ਹੈ, ਉਸ ਨੂੰ ਦੇਖਦਾ ਹੈ, ਆਲਾ ਦੁਆਲਾ ਦੇਖ ਕੇ ਦੋ ਮਿੰਟਾਂ ਦੇ ਅੰਦਰ ਅੰਦਰ ਐਕਟਿਵਾ ਚੁੱਕ ਕੇ ਫਰਾਰ ਹੋ ਜਾਂਦਾ ਹੈ। ਇਸ ਨੌਜਵਾਨ ਨੂੰ ਕਿਸੇ ਦਾ ਕੋਈ ਵੀ ਡਰ ਖੌਫ ਨਹੀਂ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇਹ ਚੋਰ ਦਿਨ ਦਿਹਾੜੇ ਕਿਤੇ ਵੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਇਸ ਤੋਂ ਹਜੇ ਤੱਕ ਬੇਖਬਰ ਹੈ। ਜਿੱਥੇ ਤੇ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ, ਥਾਂ-ਥਾਂ ਤੇ ਨਾਕੇ ਚੈਕਿੰਗਾਂ ਹੋ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਚੋਰ ਬੇਖੌਫ ਘੁੰਮ ਰਹੇ ਨੇ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਜਾਂ ਆਮ ਲੋਕਾਂ ਦਾ ਬਿਲਕੁਲ ਵੀ ਕੋਈ ਡਰ ਖੌਫ ਨਹੀਂ ਰਿਹਾ ਤੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਆਏ ਦਿਨੀ ਅੰਜਾਮ ਦੇ ਰਹੇ ਨੇ। ਤੇ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਖਾਲਸਾ ਕਾਲਜ ਦੇ ਬਾਹਰ ਖੜੀ ਐਕਟਿਵਾ ਨੂੰ ਚੋਰ ਚੁੱਕ ਕੇ ਫਰਾਰ ਹੋ ਗਿਆ। ਇਹਨਾਂ ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਚੋਰ ਆਉਂਦਾ ਹੈ, ਆਰਾਮ ਦੇ ਨਾਲ ਐਕਟਿਵਾ ਦੇ ਆਲੇ ਦੁਆਲੇ ਗੇੜੇ ਦਿੰਦਾ ਹੈ, ਉਸ ਨੂੰ ਦੇਖਦਾ ਹੈ, ਆਲਾ ਦੁਆਲਾ ਦੇਖ ਕੇ ਦੋ ਮਿੰਟਾਂ ਦੇ ਅੰਦਰ ਅੰਦਰ ਐਕਟਿਵਾ ਚੁੱਕ ਕੇ ਫਰਾਰ ਹੋ ਜਾਂਦਾ ਹੈ। ਇਸ ਨੌਜਵਾਨ ਨੂੰ ਕਿਸੇ ਦਾ ਕੋਈ ਵੀ ਡਰ ਖੌਫ ਨਹੀਂ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇਹ ਚੋਰ ਦਿਨ ਦਿਹਾੜੇ ਕਿਤੇ ਵੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਇਸ ਤੋਂ ਹਜੇ ਤੱਕ ਬੇਖਬਰ ਹੈ। ਜਿੱਥੇ ਤੇ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ, ਥਾਂ-ਥਾਂ ਤੇ ਨਾਕੇ ਚੈਕਿੰਗਾਂ ਹੋ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਚੋਰ ਬੇਖੌਫ ਘੁੰਮ ਰਹੇ ਨੇ। ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਜਾਂ ਆਮ ਲੋਕਾਂ ਦਾ ਬਿਲਕੁਲ ਵੀ ਕੋਈ ਡਰ ਖੌਫ ਨਹੀਂ ਰਿਹਾ ਤੇ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਆਏ ਦਿਨੀ ਅੰਜਾਮ ਦੇ ਰਹੇ ਨੇ। ਤੇ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਖਾਲਸਾ ਕਾਲਜ ਦੇ ਬਾਹਰ ਖੜੀ ਐਕਟਿਵਾ ਨੂੰ ਚੋਰ ਚੁੱਕ ਕੇ ਫਰਾਰ ਹੋ ਗਿਆ। ਇਹਨਾਂ ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਚੋਰ ਆਉਂਦਾ ਹੈ, ਆਰਾਮ ਦੇ ਨਾਲ ਐਕਟਿਵਾ ਦੇ ਆਲੇ ਦੁਆਲੇ ਗੇੜੇ ਦਿੰਦਾ ਹੈ, ਉਸ ਨੂੰ ਦੇਖਦਾ ਹੈ, ਆਲਾ ਦੁਆਲਾ ਦੇਖ ਕੇ ਦੋ ਮਿੰਟਾਂ ਦੇ ਅੰਦਰ ਅੰਦਰ ਐਕਟਿਵਾ ਚੁੱਕ ਕੇ ਫਰਾਰ ਹੋ ਜਾਂਦਾ ਹੈ। ਇਸ ਨੌਜਵਾਨ ਨੂੰ ਕਿਸੇ ਦਾ ਕੋਈ ਵੀ ਡਰ ਖੌਫ ਨਹੀਂ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇਹ ਚੋਰ ਦਿਨ ਦਿਹਾੜੇ ਕਿਤੇ ਵੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਇਸ ਤੋਂ ਹਜੇ ਤੱਕ ਬੇਖਬਰ ਹੈ।